Kapurthala ਪਿੰਡ ਬਹੂਈ ਵਿਖੇ ਦੇਰ ਰਾਤ ਦੋ ਧਿਰਾਂ ਵਿੱਚ ਜੰਮ ਕੇ ਲੜਾਈ ਹੋਈ। ਇੱਟਾਂ ਰੋੜੇ ਚੱਲੇ ਅਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ। ਇਸ ਮੌਕੇ ਤੇ ਮੌਜੂਦਾ ਸਰਪੰਚ ਨੇ ਸਾਬਕਾ ਸਰਪੰਚ ਤੇ ਗੰਭੀਰ ਦੋਸ਼ ਲਾਉਂਦੇ ਹੋਏ ਕਿਹਾ ਕਿ ਉਸ ਨੇ ਆਪਣੇ ਭਾਣਜੇ ਜੀਤੇ ਨੂੰ ਸੱਦ ਕੇ ਪਿੰਡ ਵਿੱਚ ਮੁੰਡੇ ਮੰਗਵਾਏ ਅਤੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਜਦ ਸਾਡੇ ਪੱਤਰਕਾਰ ਨੇ ਪੁੱਛਿਆ ਕਿਉਂ, ਉਹਨਾਂ ਨੇ ਦੋਸ਼ ਲਾਇਆ ਕਿ ਸਾਬਕਾ ਸਰਪੰਚ ਨੇ ਆਪਣੇ ਕਾਰਜਕਾਲ ਦੌਰਾਨ ਕੋਈ ਵੀ ਵਿਕਾਸ ਦਾ ਕੰਮ ਨਹੀਂ ਕਰਵਾਇਆ। ਹੁਣ ਅਸੀਂ ਪਿੰਡ ਵਿੱਚ ਵਿਕਾਸ ਕਾਰਜ ਕਰਵਾ ਰਹੇ ਹਾਂ। ਇਸ ਕਰਕੇ ਸਰਪੰਚ ਨੂੰ ਇਸ ਗੱਲ ਦੇ ਵੀ ਗੁੱਸਾ ਹੈ ਕਿ ਕਿਤੇ ਲੋਕ ਮੇਰੇ ਖਿਲਾਫ ਨਾ ਹੋ ਜਾਣ। ਜਦੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਸੀ। ਇਸ ਮੌਕੇ ਤੇ ਜਦੋਂ ਏਐਸਆਈ ਬਲਦੇਵ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਆਪਸ ਵਿੱਚ ਰਿਸ਼ਤੇਦਾਰ ਹਨ ਅਤੇ ਜੋ ਕਾਨੂੰਨੀ ਕਾਰਵਾਈ ਬਣੂਗੀ, ਉਸ ਕਾਨੂੰਨ ਮੁਤਾਬਕ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ। ਨਾਲ ਹੀ ਏਐਸਆਈ ਬਲਦੇਵ ਸਿੰਘ ਨੇ ਦੱਸਿਆ
ਕੀ ਗੱਲ ਹੋਈ ਸੀ?
ਮੈਂ ਰੋਜ਼ ਸੈਰ ਕਰਨ ਜਾਂਦਾ।
ਕਿ ਰਾਤ ਸਾਬਕਾ ਸਰਪੰਚ
ਅੱਛਾ, ਕਿੱਥੇ ਦੇ ਰਹਿਣ ਵਾਲੇ ਸੀ?
ਮੈਂ ਇੱਥੇ ਪਿੰਡ ਦਾ ਸ਼ੇਖ ਬੂਈ ਦਾ ਰਹਿਣ ਵਾਲਾ ਵਾਂ।
ਗ੍ਰਿਫਤਾਰ ਕਰ ਲਿਆ ਗਿਆ ਹੈ।
ਅੱਛਾ ਜੀ।
ਰੋਜ਼ ਸੈਰ ਕਰਨ।
Kapurthala ਤੋਂ ਸਾਡੇ ਪੱਤਰਕਾਰ ਚੰਦਨ ਵਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਟਾਈਮ ਹੁੰਦਾ ਪੰਜ ਤੋਂ ਛੇ ਤੋਂ ਲੈ ਕੇ ਸੱਤ ਵਜੇ ਤੱਕ ਤਕਰੀਬਨ ਤਕਰੀਬਨ ਹੁੰਦਾ।
ਠੀਕ ਹੈ।
ਅੱਜ ਤੱਕ ਮੈਨੂੰ ਅੱਜ ਤੱਕ ਕੋਈ ਹਾਦਸਾ ਨਹੀਂ ਹੋਇਆ ਤੇ ਇਹਨਾਂ ਬੰਦਿਆਂ ਨੇ ਹੀ ਮੇਰੇ ਉੱਤੇ ਇਹ ਕਾਰਵਾਈ ਕੀਤੀ ਆ।
ਅੱਛਾ।
ਅੱਜ ਚਾਰ ਪੰਜ ਸਾਲ ਪਹਿਲਾਂ ਮੈਨੂੰ ਤਾਂ ਕੋਈ ਹਾਦਸਾ ਹੋਇਆ ਹੀ ਨਹੀਂ, ਮੇਰੇ ਨਾਲ ਕੋਈ ਇਹੋ ਜਿਹੀ ਗੱਲਬਾਤ ਹੋਈ ਹੀ ਨਹੀਂ।
ਨਹੀਂ, ਤੁਹਾਡੇ ਨਾਲ ਕਾਹਤੋਂ ਉਹਨਾਂ ਨੇ ਇਦਾਂ ਕੀਤੀ? ਕੀ ਨਾਮ ਉਹਨਾਂ ਦਾ?
ਇਹ ਮੇ- ਇਹ
ਭਤੀਜਾ ਵਾ ਉਹ।
ਅੱਛਾ।
ਪ੍ਰਗਟ ਸਿੰਘ ਸ- ਜਿਹੜਾ ਨਾ ਮੁੰਡਾ, ਉਹ ਮੇਰਾ ਭਤੀਜਾ ਵਾ।
ਮੇਰੇ ਤਾਏ ਦਾ ਮੁੰਡਾ ਵਾ, ਭਰਾ ਦਾ ਪੁੱਤਾ ਪੁੱਤ ਵਾ ਉਹ। ਤੇ ਉਸ ਬੰਦੇ ਨੇ ਮੇਰੇ ਨਾਲ ਚੰਗੀ ਨਹੀਂ ਕੀਤੀ।
ਠੀਕ ਹੈ। ਠੀਕ ਹੈ।
ਤੇ ਉਹਨੇ ਬੰਦੇ ਮੰਗਵਾ ਕੇ ਮੇਰੇ ਉੱਤੇ ਪਵਾਤੇ ਤੇ ਮੇਰਾ ਮੋਬਾਈਲ ਵੀ ਖੋਹ ਲਿਆ ਤੇ ਆਹ ਦੇਖੋ ਮੇਰੇ ਸੱਟਾਂ।
ਕੀ ਤੁਹਾਡੇ ਕੋਈ ਨੁਕਸਾਨ?
ਆਹ ਦੇਖੋ, ਆਹ ਦੇਖੋ,
ਠੀਕ ਹੈ।
ਆਹ ਦੇਖੋ ਇੱਧਰ, ਆਹ ਦੂਜੀ ਲੱਤ ਤੇ ਵੀ, ਆਹ ਦੇਖੋ।
ਕੀ ਮਾਰਿਆ ਤੁਹਾਡੇ ਇੱਥੇ ਇਹਨਾਂ ਨੇ?
ਦਾਤਰ ਮਾਰੇ ਉਹਨਾਂ ਨੇ।
ਕਦੋਂ ਦੀ ਗੱਲ ਹੈ?
ਇਹ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਦੀ ਗੱਲ ਹੈ।
ਤੇ ਤੁਸੀਂ ਕੋਈ ਕੰਪਲੇਂਟ ਵਗੈਰਾ ਨਹੀਂ ਕੀਤੀ ਸੀ?
ਕੰਪਲੇਂਟ ਕੀਤੀ ਹੋਈ ਹੈ ਪੁਲਿਸ ਦੇ ਵਿੱਚ, ਐਮ ਐਲ ਆਰ ਕਟਾ ਕੇ ਐਫ ਆਈ ਆਰ ਵੀ ਕੀਤੀ ਹੋਈ ਆ,
ਕੰਪਲੇਂਟ ਕੀਤੀ ਆ, ਐਫ I R ਵੀ ਕਰਾਈ ਆ।
ਅੱਛਾ।
ਕੋਈ ਐਕਸ਼ਨ ਨਹੀਂ ਹੋਇਆ,
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਇਹਨਾਂ ਬੰਦਿਆਂ ਵਿੱਚ?
ਕੋਈ ਕੋਈ ਕਾਰਵਾਈ ਨਹੀਂ ਹੋਈ।
ਅੱਛਾ ਜੀ। ਤੇ ਜਿਹੜੀ ਰਾਤ ਦੀ ਲੜਾਈ ਹੋਈ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਰਾਤ ਦੀ ਜਿਹੜੀ ਲੜਾਈ ਹੋਈ ਆ, ਉਹ ਵੀ ਇਸੇ ਕਰਕੇ ਹੋਈ ਆ, ਇਹਨਾਂ ਲੋਕਾਂ ਨੇ ਪਿੰਡ ਦੇ ਵਿੱਚ ਆਪਣਾ ਦਹਿਸ਼ਤ ਫੈਲਾਉਣੀ ਚਾਹੁੰਦੇ ਆ ਇਹ।
ਤੁਹਾਨੂੰ ਕੋਈ ਧਮਕੀ ਵਗੈਰਾ ਤਾਂ ਨਹੀਂ ਦੇ ਕੇ ਗਏ?
ਨਹੀਂ, ਧਮਕੀ ਮੈਨੂੰ ਨਹੀਂ ਦਿੱਤੀ ਕੋਈ ਵੀ, ਪਰ ਇਹ ਦਹਿਸ਼ਤ ਫੈਲਾਉਣਾ ਚਾਹੁੰਦੇ ਆ।
ਠੀਕ।
ਹਾਂਜੀ।
ਕੀ ਗੱਲ, ਨਾਮ ਤੁਹਾਡਾ?
ਜੀ ਮੇ ਮੈਂ ਮੇਰੀ ਵਾਈਫ ਲਵਨੀਤ ਕੌਰ ਆ।
ਹਾਂਜੀ।
ਮੈਂ ਅਸੀਂ ਪਿੰਡ ਬਹੂਈ ਦੇ ਰਹਿਣ ਵਾਲੇ ਆ ਜੀ।
ਹਾਂਜੀ।
ਕੱਲ ਕੱਲ ਰਾਤ ਇਹ ਵਾਰਦਾਤ ਹੋਈ ਸੀ ਕਿ ਜਿਹੜਾ ਆਪਣਾ ਪ੍ਰਗਟ ਸਿੰਘ ਸਾਬਕਾ ਸਰਪੰਚ ਆ ਜੀ, ਉਹਨੇ ਆਪਣੇ ਭਾਣਜੇ ਨੂੰ ਕਹਿ ਕੇ ਸਾਡੇ ਤੇ ਹਮਲਾ ਕਰਵਾਇਆ ਸੀ ਤੇ ਉਹ ਇਹ ਵੀ ਧਮਕੀ ਦੇ ਰਿਹਾ ਵਾ ਕਿ ਮੇਲੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਇਹਨਾਂ ਦੀਆਂ ਲੱਤਾਂ ਵਢਵਾਉਣੀ ਵਢਾਉਣੀਆਂ ਵਾ, ਯਾਨੀ ਕਿ ਪੂਰੀ ਦਹਿਸ਼ਤ ਕਰਦਾ ਵਾ, ਮਾਹੌਲ ਨੂੰ ਖਰਾਬ ਕਰਨ ਡਿਆ ਹੋਇਆ, ਵੱਢਣੀਆਂ ਵਾ।
ਇਹ ਜਿਹੜੀ ਲੜਾਈ ਹੋਈ ਇਹਦਾ ਕਾਰਨ ਕੀ ਆ, ਕਾਹਤੋਂ ਤੁਹਾਡੇ ਨਾਲ ਲੜੇ ਤੇ?
ਇਹ ਜੀ ਕਾ- ਕਾਰ ਕਾਰਨ ਇਹੀ ਆ ਜੀ, ਮੈਂ ਇਹ ਇਹ- ਇਹ ਪ- ਪਹਿਲਾਂ ਸਾਬਕਾ ਸਰਪੰਚ ਸੀ, ਅਸੀਂ
ਉਹ ਤੇ ਇਹੀ ਦੱਸਣਗੇ।
ਹਾਂਜੀ।
ਸਰਪੰਚ ਬਣ ਗਏ ਆ, ਅਸੀਂ ਕੋਈ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਆ, ਪਰ ਇਹ ਕਰਨ ਨਹੀਂ ਦਿੰਦੇ ਹੈਗੇ।
ਇਹਨਾਂ ਨੂੰ ਕੀ ਪ੍ਰੋਬਲਮ ਹੈ, ਕਾਹਤੋਂ ਨਹੀਂ ਵਿਕਾਸ ਕਰੇ?
ਇਹਨਾਂ ਨੂੰ ਪ੍ਰੋਬਲਮ ਇਹ ਹੈ ਕਿ ਇਹਨਾਂ ਨੇ ਪਹਿਲਾਂ ਇਹ- ਇਹਨਾਂ ਨੇ ਇਹ- ਇਹਨਾਂ ਨੇ ਪਿੰਡ ਦਾ ਬਹੁਤ ਕੁਝ ਬਣਾਇਆ ਨਹੀਂ, ਖਾਧਾ ਬਹੁਤ ਕੁਝ ਆ, ਯਾਨੀ
ਅੱਛਾ,
ਅਸੀਂ ਇਹਨਾਂ ਤੇ ਆਰਟੀਆਈ ਪਾਈ ਆ,
ਕਿ ਇਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ ਹੈਗਾ।
ਠੀਕ ਹੈ। ਜੇ ਸਰਪੰਚ ਸਾਹਿਬ, ਰਾਤੀ ਲੜਾਈ ਹੋਈ ਹੈ ਤੇ ਮੁੰਡੇ ਵੀ ਸੀਸੀਟੀਵੀ ਫੋਟੋ 'ਚ ਆਏ ਆ, ਉਹਨਾਂ ਦਾ ਨਾਮ ਕੀ ਕੀ ਜਿਹੜੇ ਤੁਹਾਨੂੰ ਪਛਾਣ ਤੋਂ ਹੋਏ ਤੁਹਾਡੇ ਤੇ?
ਆਰਟੀਆਈ ਪਾਈ, ਆਰਟੀਆਈ ਦੇ ਖਿਲਾਫ।
ਨਾਮ ਇੱਕ ਦਾ ਤਾਂ ਜੀਤਾ ਜੀ, ਇੱਕ ਆਕਾਸ਼ ਹੈ ਜੀ।
ਜੀਤਾ ਸਾਨੂੰ
ਸਨ ਆਫ ਕਲ ਕੁਲਵੰਤ ਸਿੰਘ।
ਕੁਲਵੰਤ ਸਿੰਘ
ਜਿਹੜਾ ਮੁੰਡਾ ਆਕਾਸ਼ ਉਹ ਤਾਂ
ਕਾਲੂ।
ਆਕਾਸ਼ ਦਾ ਨਹੀਂ, ਆਕਾਸ਼ ਦਾ ਉਹਦਾ ਨਾਮ ਪਤਾ, ਉਹਦਾ ਸਨ ਆਫ ਦਾ ਨਹੀਂ ਪਤਾ ਹੈਗਾ। ਚਲੋ ਉਹ ਤਾਂ ਲੱਭ ਹੀ ਉਹ ਤਾਂ
ਕਾਸ਼ ਹੀ ਕਾਸ਼ ਹੀ ਕਹਿੰਦੇ
ਇਹ ਕਿੱਥੇ ਦੇ ਰਹਿਣ ਵਾਲੇ ਹੋ?
ਪਤਾ ਲੱਗ ਹੀ ਜਾਣਾ ਜੀ ਉਹਨਾਂ ਤੋਂ।
ਕਾਲੂ।
ਉਹ ਖਾਲੂ ਦੇ ਰਹਿਣ ਵਾਲੇ ਆ ਜੀ।
ਠੀਕ ਆ। ਤੇ ਮੌਕੇ ਤੇ ਪੁਲਿਸ ਵੀ ਆਈ ਸੀ ਜਿੱਦਾਂ ਤੁਸੀਂ ਦੱਸਿਆ?
ਮੌਕੇ ਤੇ ਪੁਲਿਸ ਆਈ ਸੀ ਜੀ, ਦੇਖ ਕੇ ਗਈ ਮੌਕਾ।
ਹਾਂਜੀ।
ਇੱਕ ਪ੍ਰਗਟ ਸਿੰਘ ਨੂੰ ਅ, ਲੈ ਕੇ ਵੀ ਗਈ ਹੈ ਜੀ ਉਹ ਉਹ ਸਾਰਾ ਕੁਝ ਉਹਨਾਂ ਨੇ ਕਰਵਾਇਆ ਜੀ, ਉਹਦੀ ਸ਼ਾਸਤੀ ਤੇ ਸਾਰਾ ਕੁਝ ਹੋਇਆ ਜੀ।
ਅੱਛਾ। ਹੁਣ ਵੀ ਮੌਕੇ ਮੌਕੇ 'ਤੇ ਪੁਲਿਸ ਮੁਲਾਜ਼ਮ ਬਲਦੇਵ ਸਿੰਘ ਐਸਆਈ ਆਏ ਸੀਗੇ, ਉਹਨਾਂ ਨੇ ਤੁਹਾਨੂੰ?
ਕਹਿ ਰਹੇ ਅਸੀਂ ਕਰਾਂਗੇ ਕਾਰਵਾਈ, ਉਹਨਾਂ ਨੂੰ ਲੱਭਾਂਗੇ ਉਹਨਾਂ ਨੂੰ ਬੰਦਿਆਂ ਨੂੰ।
ਨਾਲ ਬਹਿ ਕੇ ਗੱਲ ਕਰ ਲੈਣਾ।
ਠੀਕ। ਮੈਡਮ, ਤੁਸੀਂ ਪਿੰਡ ਬਹੂਈ ਦੇ ਮੌਜੂਦਾ ਸਰਪੰਚ ਹੋ, ਰਾਤੀ ਜਿਹੜੀ ਲੜਾਈ ਹੋਈ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅ, ਮੈਂ ਸਰਪੰਚ ਆ ਪਿੰਡ ਦੀ ਲਵਨੀਤ। ਅ, ਜਿਹੜੀ ਲੜਾਈ ਹੋਈ ਆ ਸਾਡੇ ਇਸ ਪਿੰਡ ਵਿੱਚ, ਮਤਲਬ ਮੈਨੂੰ ਵੀ ਧਮਕੀ ਦੇ ਕੇ ਗਏ ਆ, ਮੇਰੇ ਹਸਬੈਂਡ ਨੂੰ ਵੀ ਕਹਿ ਕੇ ਗਏ ਆ ਜੀ ਹੁਣ ਵੀ ਹੁਣ ਦੇਖਣਾ ਇਹਨਾਂ ਨੂੰ, ਜੇ ਹੁਣ ਨਾ ਦੇਖਿਆ ਤਾਂ ਮਾਤਾ ਦੇ ਮੇਲੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਦੇਖਣਾ। ਬਾਕੀ ਸਾਡੇ ਆਂਢ ਗੁਆਂਢ ਵਿੱਚ ਸਾਰਿਆਂ ਨੂੰ ਦਹਿਸ਼ਤ ਆ, ਦਾਤਰ ਮਾਰ ਕੇ ਗਏ, ਤਿੰਨ ਚਾਰ ਮੁੰਡਿਆਂ ਨੂੰ ਧਮਕੀ ਵੀ ਦਿੱਤੀ ਇਹਨਾਂ ਨੇ। ਤੇ ਸਾਡੇ ਬੱਚਿਆਂ ਨੂੰ, ਸਾਡੇ ਮਤਲਬ ਸਾਰੇ ਮੁਹੱਲੇ ਨੂੰ ਹੈਗੀ ਆ ਖਤਰਾ ਇਹਨਾਂ ਤੋਂ, ਪ੍ਰਗਟ ਸਿੰਘ ਤੋਂ।
ਤੇ ਕੀ ਨਾਮ ਇਹਨਾਂ ਦਾ, ਕਿੱਥੇ ਦੇ ਰਹਿਣ ਵਾਲੇ ਆ ਇਹ?
ਇੱਥੇ ਦੇ ਹੀ ਰਹਿਣ ਵਾਲੇ ਆ, ਹਾਂਜੀ, ਵੀ ਪਿੰਡ ਦੇ।
ਅੱਛਾ ਜੀ।
ਸਰਪੰਚ ਕਹਿੰਦਾ ਮੈਂ ਇਹਨਾਂ ਦੀਆਂ ਲੱਤਾਂ ਵਢਾ ਦੇਣੀਆਂ, ਉਹਨੂੰ ਕਹਿੰਦਾ।
ਹਾਂਜੀ, ਪ੍ਰਗਟ ਸਿੰਘ ਕਹਿੰਦੇ ਸਾਬਕਾ ਸਰਪੰਚ ਕਹਿੰਦੇ।
ਯਾਨੀ ਕਿ ਤੁਹਾਡੇ ਹਸਬੈਂਡ ਨੂੰ ਇਹਨਾਂ ਤੋਂ ਖਤਰਾ ਵਾ, ਤੇ ਤੁਹਾਡੀ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੋਈ ਮੰਗ ਹੈਗੀ?
ਹਾਂਜੀ। ਪੁਲਿਸ ਸ- ਇਹੀ ਮੰਗ ਵਾ ਕਿ ਜੋ ਵੀ ਆ ਵੀ ਇਹ ਦਹਿਸ਼ਤ ਖਤਮ ਕੀਤੀ ਜਾਵੇ, ਵੀ ਜੋ ਹਾਂਜੀ ਕਾਰਵਾਈ ਹੋਵੇ, ਉਹਨਾਂ ਦਾ ਭਾਣਜਾ ਜਿਹੜਾ ਜੀਤਾ ਵਾ ਉਹਦੇ ਤੇ ਵੀ ਕੀਤੀ ਜਾਵੇ।
ਮੈਂ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ।
ਤੇ ਉਹ ਮੁੰਡੇ ਲੈ ਕੇ ਆਏ ਸੀ ਬਾਹਰੋਂ, ਉਹਨੇ ਕਾਫੀ ਸੱਦੇ ਹੋਏ ਸੀਗੇ। ਹਾਂਜੀ।
ਠੀਕ ਠੀਕ।
ਗਾਂਹ
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰ ਸੁਖਜੀਤ ਕੌਰ ਆ।
ਕਿੱਥੇ ਦੇ ਰਹਿਣ ਵਾਲੇ?
ਮੈਂ ਇਸੇ ਪਿੰਡ ਦੀ ਰਹਿਣ ਵਾਲੀ ਆ।
ਅੱਛਾ ਜੀ।
ਔਰ ਕੱਲ ਮੇਰਾ ਬੇਟਾ ਜਿਮ ਗਿਆ ਸ਼ਾਮੀ ਸੱਤ ਕੁ ਵਜੇ। ਇਹਨਾਂ ਨੇ ਮੁੰਡੇ ਪਵਾਏ ਮੇਰੇ ਬੇਟੇ ਦੇ ਉੱਤੇ ਤੇ ਉਹਨੂੰ ਜਿਮ 'ਚ ਜਾ ਕੇ ਘੇਰਿਆ ਔਰ ਉਹਨੂੰ ਜਾਣੀ ਕਿ ਧਮਕੀਆਂ ਦਿੱਤੀਆਂ ਅਹ ਮਾਰਨ ਦੀਆਂ ਵੀ ਅਸੀਂ ਤੈਨੂੰ ਮਾਰ ਦੇਣਾ।
ਜਿਹਨੇ ਤੁਹਾਨੂੰ ਧਮਕੀ ਦਿੱਤੀ ਹੈ?
ਜੀਤਾ।
ਜੀਤਾ। ਇਹ ਕੋਈ ਅੱਗੇ ਪਹਿਲਾਂ ਵੀ ਲੜਾਈ ਹੋਈ ਕਿ ਇਹ ਪਹਿਲੀ ਵਾਰੀ?
ਹਾਂਜੀ, ਪਹਿਲਾਂ ਵੀ ਹੋਈ। ਪਹਿਲੇ ਜਦੋਂ ਇਹ ਗਲੀਆਂ ਬਣਦੀਆਂ ਸੀਗੀਆਂ ਪਿੰਡ ਦੀਆਂ, ਤੇ ਇਹਨਾਂ ਨੇ ਸਾਡੇ ਬੂਹੇ ਅੱਗੇ ਉਹ ਸਾਰੇ ਪਿੰਡ ਦਾ ਪਾਣੀ ਇਕੱਠਾ ਕਰਨ ਵਾਸਤੇ ਨਾਲਾ ਬਣਾਇਆ ਤੇ ਮੈਂ ਉਹ ਇਹਨਾਂ ਨੂੰ ਕਿਹਾ ਸੀ ਵੀ ਸਾਡੇ ਬੂਹੇ ਦੇ ਅੱਗੇ ਨਾ ਬਣਾਓ, ਇੱਕ ਸਾਈਡ ਤੇ ਕਰਕੇ ਬਣਾ ਦਿਓ।
ਹਾਂਜੀ।
ਪਰ ਇਸੇ ਗੱਲੋਂ ਜਿਹੜੇ ਪਿੰਡ ਦਾ ਜਿਹੜੇ ਪਹਿਲੇ ਸਰਪੰਚ ਸੀ, ਕੀ ਨਾਂ ਉਹਨਾਂ ਦਾ?
ਅੱਛਾ।
ਬੱਬੀ।
ਨਹੀਂ, ਆੜਾ ਵਾ ਰਾਜੂ
ਬਬਲੂ।
ਪ੍ਰਗਟ ਸਿੰਘ।
ਪ੍ਰਗਟ ਸਿੰਘ, ਹਾਂ। ਤੇ ਇਹਨਾਂ ਨੇ ਜਾਣੀ ਕਿ ਮੇਰੇ ਹੱਥੀਂ ਪਏ ਉਦੋਂ ਵੀ ਉਸ ਟਾਈਮ ਤੇ ਤੇ ਜਦੋਂ ਮੇਰੇ ਹੱਥੀਂ ਪਏ ਤੇ ਮੇਰੇ ਬੇਟੇ ਨੇ ਉਹਨਾਂ ਨੂੰ ਰੋਕਿਆ ਕਿ ਤੁਸੀਂ ਮੇਰੀ ਮਾਂ ਦੇ ਹੱਥੀਂ ਕਿਉਂ ਪੈਂਦੇ ਹੋ। ਇਸ ਕਰਕੇ ਇਹਨਾਂ ਨੇ ਉਹ ਖੋਰ ਕੱਢਣ ਵਾਸਤੇ ਤੇ ਉਹਨਾਂ ਨੂੰ ਫੇਰ ਜਾਣੀ ਕਿ ਧਮਕੀ ਦੇ ਕੇ ਗਏ ਮੇਰੇ ਬੇਟੇ ਨੂੰ।
ਹੁਣ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ?
ਮੰਗ ਸਾਡੀ ਇਹ ਹੈ ਕਿ ਸਾਡੇ ਬੱਚੇ ਨੂੰ ਕੱਲ ਤੋਂ ਕੁਝ ਵੀ ਹੁੰਦਾ ਵਾ ਤੇ ਜ਼ਿੰਮੇਵਾਰ ਇਹ ਨੇ।
ਕੌਣ?
ਰਾਜੂ ਪ੍ਰਗਟ ਸਿੰਘ।
ਪ੍ਰਗਟ ਸਿੰਘ।
ਹਾਂਜੀ।
ਠੀਕ, ਬਹੁਤ ਆ।
ਟੈਗ ਟੈਗ ਜੀ ਉਹਨਾਂ ਦਾ ਆਪਣੇ ਚ- ਚ- ਚੇਅਰਮੈਨ ਸਾਹਿਬ ਉਹ ਮੁ- ਉਹਨਾਂ ਦੇ ਮਾਮਾ ਜੀ ਲੱਗਦੇ ਆ, ਉਹ- ਉਹਨਾਂ ਨੇ ਕਹਿ ਕੇ ਕਰਵਾਇਆ। ਉਹ ਕਹਿੰਦੇ ਜੀ ਤਿੰਨ ਚਾਰ ਮੁੰਡਿਆਂ ਦੇ ਨਾਂ ਲਿਆ ਜੀ, ਉਹਨਾਂ ਦੀਆਂ ਕਹਿੰਦੇ ਲੱਤਾਂ ਅਸੀਂ ਵੱਢਣੀਆਂ ਵਾ।
ਤੁਸੀਂ ਪੁਲਿਸ ਕੋਈ ਕੰਪਲੇਂਟ ਕੀਤੀ ਆ?
ਪੁਲਿਸ ਕੰਪਲੀਟ ਕੀਤੀ ਹੈ ਜੀ।
ਕੀ ਕਾਰਵਾਈ ਪੁਲਿਸ ਵੱਲੋਂ?
ਕਾਰਵਾਈ ਹਲੇ ਹੋਈ ਨਹੀਂ ਜੀ, ਹਲੇ ਕਰਦੇ ਪੁਲਿਸ ਵਾਲੇ ਹਲੇ ਆਏ ਹੋਏ ਆ ਜੀ।
ਕਾਰਵਾਈ ਨਹੀਂ ਹੋਈ, ਪੁਲਿਸ ਵਾਲੇ ਆਏ ਹੋਏ ਆ। ਇੱਕ ਮਿੰਟ।
ਠੀਕ, ਕੀ ਨਾਮ ਤੁਹਾਡਾ ਜੀ?
ਹਾਂਜੀ, ਇਹਨਾਂ ਨੇ ਨਾ ਇੱਕ ਅੱਠ ਇੱਕ ਤੇ ਕਾਲ ਕੀਤੀ ਸੀ।
ਹਾਂਜੀ।
ਰਾਤੀ ਫਿਰ ਇੱਕ ਅੱਠ ਇੱਕ ਵਾਲੇ ਆ ਗਏ ਸੀਗੇ। ਉਹ ਇੱਕ ਪਰਸਨ ਨੂੰ ਕਰਕੇ ਅਰੈਸਟ ਉਹ ਸਾਡੇ ਕੋਲ ਥਾਣੇ ਸਾਡਾ ਸੀ, ਉਹ ਥਾਣੇ ਭਾਏ ਹੋਏ ਆ। ਬਾਕੀ ਮੌਕੇ ਦਾ ਜਿਹੜਾ ਜੋ ਵੀ ਹੈ ਜਾਇਜ਼ਾ ਲੈ ਰਹੇ ਆ।
ਜਿੱਦਾਂ ਅਸੀਂ ਦੇਖਿਆ ਕਿ ਸੀਸੀਟੀਵੀ ਫੋਟੋ 'ਚ ਦਸ ਬਾਰਾਂ ਮੁੰਡੇ ਆ ਜਿਹੜੇ ਬਾਹਰੋਂ ਆਏ ਆ, ਉਹਨਾਂ ਵੱਲੋਂ ਕੀ ਪਛਾਣ ਦੀ ਹੋਈ ਉਹਨਾਂ ਦੀ?
ਉਹਨਾਂ ਦਾ ਪਛਾਣ ਇਹਨਾਂ ਦੇ ਰਿਸ਼ਤੇਦਾਰ ਹੀ ਆ, ਭਾਣਜੇ ਹੀ ਆ ਇਹਨਾਂ ਦੇ।
ਨਾਂ ਦੱਸ ਦਿੰਦੇ ਆਪਾਂ ਇਕੱਲੇ ਇਕੱਲੇ।
ਠੀਕ ਹੈ ਜੀ, ਇਹਨਾਂ ਦੇ ਭਾਣਜੇ ਹੀ ਆ, ਆਪੇ ਨਾਂ ਦੱਸਣਗੇ ਤੇ ਉਹਨਾਂ ਦੇ ਨਾਮਾਂ ਦੇ ਅਹ, ਲਿਖ ਕੇ ਕਾਰਵਾਈ ਹੋ ਜਾਊਗੀ।
ਜੇਕਰ ਉਹਨਾਂ ਦੇ ਨਾਮ ਸਾਹਮਣੇ ਆਏ ਤੇ ਪੁਲਿਸ ਵੱਲੋਂ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ ਜਾਣੀ?
ਬਿਲਕੁਲ ਜੀ, ਬਿਲਕੁਲ ਕਾਰਵਾਈ ਕੀਤੀ।
ਜਿੱਦਾਂ ਕਿ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਸਾਰੀ ਰਾਤ ਇੱਥੇ।
ਬਿਲਕੁਲ ਜੀ, ਇਹੀ ਤਾਂ ਡੱਕਣੇ ਆ ਆਪਾਂ, ਜ਼ਰੂਰ ਕਾਰਵਾਈ ਹੋਊਗੀ।